ਮਾਰਨਿੰਗ 3 ਵਜੇ ਉੱਠ ਕੇ ਆਪਣਾ ਨਿਤਨੇਮ ਕਰਕੇ ਫਿਰ ਆਪਾਂ ਆਪਣਾ ਅਗਲਾ ਸ਼ਡਿਊਲ ਸ਼ੁਰੂ ਕਰ ਸਕਦੇ ਹਾਂ, ਕੋਈ ਦਿੱਕਤ ਨਹੀਂ ਸਰ। ਮੈਂ ਮੈਰਿਜ ਤੋਂ ਬਾਅਦ ਅੰਮ੍ਰਿਤ ਛਕਿਆ। ਫਿਰ ਅੰਮ੍ਰਿਤ 'ਚ ਤੁਹਾਨੂੰ ਪਤਾ ਹੈ ਕਿ ਇੱਕ ਰੂਲ ਹੁੰਦਾ ਹੈ, ਕੈਪ ਨਹੀਂ ਪਹਿਨਣੀ, ਆਪਣੇ ਸਿਰ ਨੂੰ ਢੱਕ ਕੇ ਰੱਖਣਾ। ਫਿਰ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਦਸਤਾਰ ਨੂੰ ਗ੍ਰਹਿਣ ਕੀਤਾ ਸੀ, ਮੈਂ ਦਸਤਾਰ ਬੰਨ੍ਹਣਾ ਸ਼ੁਰੂ ਕਰ ਦਿੱਤੀ ਸੀ। ਤੁਸੀਂ ਆਪਣੇ ਮਨ 'ਚ ਕੋਈ ਵੀ ਕੰਮ ਧਾਰ ਲਓ ਤਾਂ ਉਹਨੂੰ ਕਰਨਾ ਕੋਈ ਮੁਸ਼ਕਲ ਨਹੀਂ ਹੁੰਦਾ ਮੇਰੀ ਨਜ਼ਰ 'ਚ। ਤੇ ਆਪਣੇ ਬੱਚਿਆਂ ਨੂੰ ਅੱਛੀ ਸਿੱਖਿਆ ਸਿੱਖੀ ਸਰੂਪ ਵਿੱਚ ਰਹਿ ਕੇ ਹੀ ਦੇਣਾ ਚਾਹੁੰਦੀ ਹਾਂ ਮੈਂ।
ਅੱਜ ਅਸੀਂ ਤੁਹਾਡੀ ਮੁਲਾਕਾਤ ਪੰਜਾਬ ਦੀ ਇੱਕ ਐਸੀ ਲੜਕੀ ਦੇ ਨਾਲ ਕਰਾਉਣ ਜਾ ਰਹੇ ਹਾਂ ਜਿਸ ਨੇ ਕਿ ਸਿੱਖੀ ਸਰੂਪ ਚ ਹੁੰਦਿਆਂ ਆਪਣਾ ਅਤੇ ਆਪਣੇ ਦੇਸ਼ ਦਾ ਨਾਮ ਰੌਸ਼ਨ ਕੀਤਾ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਅੰਮ੍ਰਿਤਸਰ ਦੀ ਰਹਿਣ ਵਾਲੀ ਬਲਜੀਤ ਕੌਰ ਦੀ, ਜੋ ਕਿ ਤੁਸੀਂ ਦੇਖ ਸਕਦੇ ਹੋ ਕਿ ਗੁਰਸਿੱਖ ਨੇ ਔਰ BSF ਦੇ ਵਿੱਚ ਇੱਕ ਅਫਸਰ ਦੇ ਤੌਰ ਤੇ ਤੈਨਾਤ ਨੇ ਔਰ ਇਹ ਆਪਣੇ ਆਪ ਦੇ ਵਿੱਚ ਇੱਕ ਅਲੱਗ ਚੀਜ਼ ਹੈ। ਤੇ ਤੁਸੀਂ ਦੇਖੋ ਕਿ ਕਿਸ ਤਰੀਕੇ ਨਾਲ ਦਮਾਲਾ ਉਹਨਾਂ ਵੱਲੋਂ ਸਜਾਇਆ ਗਿਆ ਹੈ ਔਰ ਪੂਰੇ ਗੁਰਸਿੱਖੀ ਦੇ ਵਿੱਚ ਜਿਹੜਾ ਹੈ ਉਹ ਰਹਿੰਦੇ ਨੇ ਔਰ ਪਰ BSF ਦੇ ਵਿੱਚ ਡਿਊਟੀ ਵੀ ਕਰਦੇ ਨੇ। ਤਾਂ ਇਹ ਇੱਕ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਹੈ। ਤਾਂ ਇਹ ਅਕਸਰ ਉਹਨਾਂ ਲੜਕੀਆਂ ਵਾਸਤੇ ਮਿਸਾਲ ਹੈ ਕਿ ਜੋ ਕਈ ਵਾਰ ਬਹਾਨੇ ਕਰਦੀਆਂ ਨੇ, ਲੇਕਿਨ ਇਹ ਬਲਜੀਤ ਉਹਨਾਂ ਦੇ ਵਿੱਚ ਇੱਕ ਮਿਸਾਲ ਦੇ ਬਣ ਕੇ ਸਾਹਮਣੇ ਆਈ ਹੈ। ਸਭ ਤੋਂ ਪਹਿਲੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੇ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਮੈਡਮ, ਕਿਵੇਂ ਸ਼ੁਰੂ ਹੋਇਆ ਤੁਹਾਡਾ ਸਫ਼ਰ ਤੇ ਕਿਸ ਤਰੀਕੇ ਨਾਲ ਤੁਸੀਂ BSF ਚ ਪਹੁੰਚੇ? ਔਰ ਖਾਸ ਕਰਕੇ ਅਗਰ ਅਸੀਂ ਗੱਲ ਕਰੀਏ ਕਿ ਗੁਰਸਿੱਖ ਜਿਹੜੀ ਹੈ ਦਮਾਲੇ 'ਚ ਜਿਹੜੀ ਪੂਰੇ ਸਿੱਖੀ ਸਰੂਪ 'ਚ ਬਹੁਤ ਹੀ ਘੱਟ ਦੇਖਣ ਨੂੰ ਮਿਲਦੀ ਹੈ, ਪੁਲਿਸ 'ਚ ਨੇ, BSF 'ਚ ਨਹੀਂ ਹੈ, ਤਾਂ ਕਿਵੇਂ ਸਫ਼ਰ ਸ਼ੁਰੂ ਹੋਇਆ?
ਸਰ, ਮੈਂ 2008 'ਚ ਭਰਤੀ ਹੋਈ ਸੀ। ਮੇਰੀ ਸਰਵਿਸ 16ਵਾਂ ਸਾਲ ਰਨਿੰਗ ਹੈ। 2008 'ਚ ਭਰਤੀ ਹੋਈ, ਫਿਰ ਉਸ ਤੋਂ ਬਾਅਦ ਮੈਂ GD duty ਕੀਤੀ। ਮੈਂ GD duty ਕੀਤੀ, ਫਿਰ 10 ਸਾਲ 11 ਮਹੀਨੇ GD duty ਕੀਤੀ। ਉਸ ਤੋਂ ਬਾਅਦ ਸਰ ਬੈਂਡ ਵਿੱਚ ਆਏ। ਜੀ ਸਰ, ਫਿਰ ਹਾਂਜੀ।
ਬੈਂਡ ਵਜਾਉਂਦੇ ਤੁਸੀਂ ਇੱਥੇ?
ਸਰ, ਮੈਂ ਡਰਮ ਪਲੇ ਕਰਦੀ ਹਾਂ ਬੈਂਡ ਵਿੱਚ, ਬਰਾਸ ਬੈਂਡ, ਮਹਿਲਾ ਬਰਾਸ ਬੈਂਡ, ਜੋ ਕਿ 2022 ਵਿੱਚ ਖੜਾ ਹੋਇਆ। 2022 ਤੋਂ ਬਾਅਦ ਸਰ ਅਸੀਂ ਬੈਂਗਲੌਰ ਟ੍ਰੇਨਿੰਗ ਕਰਨ ਗਏ ਸੀ। 6 ਮੰਥ ਦੀ ਟ੍ਰੇਨਿੰਗ ਕੀਤੀ। ਉਸ ਤੋਂ ਬਾਅਦ ਰਿਪਬਲਿਕ ਡੇ ਪਰੇਡ ਤੋਂ ਬਾਅਦ ਸਰ ਹੁਣ ਅਸੀਂ ਜਲੰਧਰ ਅਟੈਚ ਹਾਂ, ਉੱਥੇ ਹੀ ਅਸੀਂ ਰਹਿੰਦੇ ਹਾਂ।
ਤੇ ਮੈਡਮ, ਇੱਕ ਗੁਰਸਿੱਖ ਹੋਣ ਦੇ ਨਾਤੇ ਬਹੁਤ ਸਾਰੇ ਰੀਤੀ ਰਿਵਾਜ ਹੁੰਦੇ ਨੇ, ਕਿਉਂਕਿ ਜਿਸ ਤਰੀਕੇ ਨਾਲ ਅੰਮ੍ਰਿਤ ਵੇਲੇ ਜਿਹੜਾ ਉੱਠਣਾ ਹੁੰਦਾ ਹੈ, ਤਾਂ ਉਹ ਕਿਵੇਂ ਕਿਸ ਨੂੰ ਉਹਨੂੰ ਕਿਵੇਂ ਮੈਨੇਜ ਕਰਦੇ ਹੋ?
ਸਰ, ਕੋਈ ਦਿੱਕਤ ਨਹੀਂ ਆਉਂਦੀ, ਵਧੀਆ ਮੈਨੇਜ ਹੋ ਜਾਂਦਾ ਹੈ ਆਪਣਾ। ਮਾਰਨਿੰਗ ਉੱਠਣਾ ਹੁੰਦਾ ਆਪਾਂ, PT ਹੁੰਦੀ ਆ, ਆਪਣਾ ਸ਼ਡਿਊਲ ਬਣਿਆ ਹੋਇਆ ਹੈ, PT 'ਚ ਜਾਣਾ ਹੁੰਦਾ, ਇਸ ਲਈ ਆਪਾਂ ਮਾਰਨਿੰਗ 3 ਵਜੇ ਉੱਠ ਕੇ ਆਪਣਾ ਨਿਤਨੇਮ ਕਰਕੇ ਫਿਰ ਆਪਾਂ ਆਪਣਾ ਅਗਲਾ ਸ਼ਡਿਊਲ ਸ਼ੁਰੂ ਕਰ ਸਕਦੇ ਹਾਂ, ਕੋਈ ਦਿੱਕਤ ਨਹੀਂ ਸਰ।
ਤੇ ਸਾਰਿਆਂ ਨਾਲੋਂ ਵੱਖਰੇ ਦਿਖਦੇ ਹੋ ਕਿ ਸ਼ਾਨ ਵੱਖਰੀ ਨਜ਼ਰ ਆਉਂਦੀ ਸਿੱਖੀ ਦੀ।
ਜੀ ਜੀ ਸਰ।
ਤਾਂ ਮੈਡਮ, ਹੋਰ ਪਰਿਵਾਰ ਦੇ ਵਿੱਚ ਜਿਸ ਤਰ੍ਹਾਂ ਮੈਂਬਰ ਨੇ, ਉਹਨਾਂ ਨੇ ਫਿਰ ਕਿਸ ਤਰੀਕੇ ਦੇ ਨਾਲ ਤੁਹਾਡੇ ਨਾਲ ਕੀਤਾ ਸੀ?
ਸਰ, ਵਧੀਆ, ਕੋਈ ਦਿੱਕਤ ਨਹੀਂ। ਮੇਰੇ ਮਤਲਬ ਸਸੁਰਾਲ, ਮੈਂ ਅੰਮ੍ਰਿਤਸਰ ਲੋਕਲ ਇੱਥੋਂ ਦੀ ਰਹਿਣ ਵਾਲੀ ਹਾਂ। ਮੇਰੇ ਹਸਬੈਂਡ ਉਹ ਆਰਮੀ 'ਚ ਨੇ। ਮੇਰੇ ਬੱਚੇ ਨੇ ਦੋ, ਬੇਟਾ ਹੈ, ਬੇਟੀ ਹੈ। ਬਾਕੀ ਫੈਮਿਲੀ 'ਚ ਵਧੀਆ ਹੈ।
ਤਾਂ ਮੁਸ਼ਕਲ ਨਹੀਂ ਹੋ ਜਾਂਦੀ ਕਿ ਸਾਰਿਆਂ ਨੂੰ ਹੈਂਡਲ ਕਰਨਾ, ਕਿਉਂਕਿ BSF ਇੱਕ ਇਸ ਤਰ੍ਹਾਂ ਦੀ ਫੋਰਸ ਹੈ ਜਿਹੜੀ ਕਿ ਕਿਸੇ ਵੇਲੇ ਵੀ ਆਵਾਜ਼ ਆ ਸਕਦੀ ਹੈ, ਕਿਸੇ ਵੇਲੇ ਵੀ ਜਾਣਾ ਪੈਂਦਾ, ਚਾਹੇ ਕਿਸੇ ਵੀ ਡਿਪਾਰਟਮੈਂਟ 'ਚ ਕੋਈ ਬੰਦਾ ਹੋਵੇ?
ਸਰ, ਮੈਨੇਜ ਕਰਨਾ ਪੈਂਦਾ ਇਹ ਚੀਜ਼ ਹੈ ਤਾਂ ਥੋੜਾ ਡਿਫੀਕਲਟ, ਪਰ ਮੈਨੇਜ ਹੋ ਜਾਂਦਾ ਹੈ। ਹੁਣ ਵੀ ਅਸੀਂ ਬੱਚਿਆਂ ਨੂੰ ਛੱਡ ਕੇ ਆਏ, ਤਕਰੀਬਨ ਇਹਦੇ ਚੋਂ ਸਾਡੇ ਚੋਂ 8 ਤੋਂ 10 ਲੜਕੀਆਂ ਮੈਰਿਡ ਨੇ ਜੋ ਆਪਣੇ ਬੱਚਿਆਂ ਨੂੰ ਛੱਡ ਕੇ ਫਿਰ ਇੱਥੇ ਆਏ ਹਾਂ ਅਸੀਂ।
ਗੁਰਸਿੱਖੀ ਹੋਣ ਦਾ ਕਿੰਨਾ ਮਾਣ ਮਹਿਸੂਸ ਕਰਦੇ ਹੋ?
ਬਹੁਤ ਜ਼ਿਆਦਾ ਸਰ।
ਅਸੀਂ ਸੋਚਦੇ ਹਾਂ ਕੋਈ ਚੰਗੇ ਕਰਮ ਕੀਤੇ ਜੋ ਵਾਹਿਗੁਰੂ ਜੀ ਨੇ ਸਾਨੂੰ ਇਹ ਦਾਤ ਬਖਸ਼ੀ ਆ ਜੀ।
ਤਾਂ ਦੇਸ਼ ਦੀ ਸੇਵਾ ਨਾਲ ਕਰ ਰਹੇ ਹੋ, ਉਹ ਕਿੱਡਾ ਵੱਡਾ ਅਵਸਰ ਹੈ, ਕਿਉਂਕਿ ਅਗਰ ਗੱਲ ਕਰੀਏ ਸਿੱਖਾਂ ਦੀ ਤਾਂ ਵੈਸੇ ਹੀ ਬਹੁਤ ਇੱਕ ਮਿਸਾਲ ਹੈ ਕਿ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਸਿੱਖਾਂ ਦਾ ਸਭ ਤੋਂ ਵੱਡਾ ਯੋਗਦਾਨ।
ਜੀ ਸਰ, ਬਹੁਤ ਵਧੀਆ ਮਾਣ ਮਹਿਸੂਸ ਹੁੰਦਾ ਹੈ, ਵਧੀਆ ਲੱਗਦਾ ਹੈ, ਗੁੱਡ ਫੀਲ ਹੁੰਦਾ ਹੈ ਸਰ।
ਅਸੀਂ ਬਹੁਤ ਸਾਰੀ ਲੜਕੀਆਂ ਦੇਖ ਰਹੇ ਹਾਂ ਨਾਲ, ਉਹ ਜਿਹੜੀਆਂ ਨੇ ਉਹ ਨਾਰਮਲ ਨੇ, ਉਹ ਦੂਸਰੇ ਧਰਮ ਤੋਂ ਨੇ, ਪਰ ਤੁਸੀਂ ਕਿਵੇਂ ਵੱਖਰੇ ਬਿਲਕੁਲ ਨਜ਼ਰ ਆਉਂਦੇ ਹੋ ਔਰ ਕਿਸ ਤਰ੍ਹਾਂ ਤੁਹਾਨੂੰ ਫੀਲ, ਕਿੰਨਾ ਕੁ ਪ੍ਰਾਊਡ ਫੀਲ ਹੁੰਦਾ?
ਸਰ, ਮੈਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਸਰ। ਮੈਂ ਮੈਰਿਜ ਤੋਂ ਬਾਅਦ ਅੰਮ੍ਰਿਤ ਛਕਿਆ। ਫਿਰ ਅੰਮ੍ਰਿਤ 'ਚ ਤੁਹਾਨੂੰ ਪਤਾ ਹੈ ਕਿ ਇੱਕ ਰੂਲ ਹੁੰਦਾ ਹੈ, ਕੈਪ ਨਹੀਂ ਪਹਿਨਣੀ, ਆਪਣੇ ਸਿਰ ਨੂੰ ਢੱਕ ਕੇ ਰੱਖਣਾ। ਫਿਰ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਦਸਤਾਰ ਨੂੰ ਗ੍ਰਹਿਣ ਕੀਤਾ ਸੀ, ਮੈਂ ਦਸਤਾਰ ਬੰਨ੍ਹਣਾ ਸ਼ੁਰੂ ਕਰ ਦਿੱਤੀ ਸੀ।
ਦਸਤਾਰ ਬੰਨ੍ਹਣੀ ਸ਼ੁਰੂ?
ਜੀ ਜੀ।
ਤਾਂ ਅੰਮ੍ਰਿਤ ਕਿਵੇਂ ਛਕਿਆ ਫਿਰ, ਕਿਵੇਂ ਕਹਾਣੀ ਕਿਵੇਂ ਬਣੀ ਅੰਮ੍ਰਿਤ ਛਕਣ ਦੀ?
ਸਰ, ਮੈਰਿਜ ਤੋਂ ਬਾਅਦ ਛਕਿਆ, ਮੇਰੇ ਹਸਬੰਡ, ਮੇਰੇ ਸਹੁਰਾ ਪਰਿਵਾਰ ਨੇ ਅੰਮ੍ਰਿਤ ਛਕਿਆ ਹੋਇਆ ਸੀ। ਫਿਰ ਉਸ ਤੋਂ ਬਾਅਦ ਮੈਰਿਜ ਤੋਂ ਬਾਅਦ ਮੈਂ ਵੀ ਅੰਮ੍ਰਿਤ ਛਕ ਲਿਆ।
ਕਿੰਨੀ ਐਜੂਕੇਸ਼ਨ ਕਿੰਨੀ ਮੈਡਮ ਤੁਹਾਡੀ?
ਸਰ, ਮੈਂ ਗ੍ਰੈਜੂਏਸ਼ਨ ਕੀਤੀ ਹੋਈ ਆ, ITI cutting tailoring 'ਚ ਕੀਤੀ ਹੋਈ ਆ।
ਅੱਛਾ, ਤੇ ਜਦੋਂ BSF ਚ ਭਰਤੀ ਹੋਏ ਤਾਂ ਉਸ ਵੇਲੇ ਅੰਮ੍ਰਿਤ ਨਹੀਂ ਸੀ ਛਕਿਆ?
ਨਹੀਂ ਨਹੀਂ ਸਰ, ਬਾਅਦ 'ਚ ਛਕਿਆ, ਮੈਰਿਜ ਤੋਂ ਬਾਅਦ ਛਕਿਆ, 2014 'ਚ ਛਕਿਆ ਸਰ ਮੈਂ। ਭਰਤੀ ਮੈਂ 8 'ਚ ਹੋਈ ਸੀ, 14 'ਚ ਛਕਿਆ ਸੀ। ਪਹਿਲਾਂ ਮੈਂ ਵੀ ਨਾਰਮਲ ਸੀ ਇਹਨਾਂ ਵਾਂਗੂ, ਪਰ ਹੁਣ ਵਧੀਆ ਲੱਗਦਾ ਹੈ ਆਪਣੇ ਆਪ ਨੂੰ ਵਧੀਆ।
ਬਲਜੀਤ 'ਚ ਕਿੰਨਾ ਫਰਕ ਆਇਆ 2014 ਤੋਂ ਪਹਿਲੇ ਦੀ ਬਲਜੀਤ ਤੇ ਅੱਜ ਦੀ ਬਲਜੀਤ ਦੇ ਵਿੱਚ?
ਬਹੁਤ ਸਰ, ਬਹੁਤ ਜ਼ਿਆਦਾ ਫਰਕ। ਮਤਲਬ ਮੈਨੂੰ ਸਿੰਪਲੀਸਿਟੀ 'ਚ ਰਹਿਣਾ ਬਹੁਤ ਵਧੀਆ ਲੱਗਦਾ ਹੈ, ਮਤਲਬ ਦੁਨੀਆਦਾਰੀ ਦੇ ਇਹਨਾਂ 'ਚੋਂ ਵਧੀਆ ਲੱਗਦਾ ਹੈ ਰਹਿਣਾ ਇਸ ਤਰ੍ਹਾਂ।
ਅੱਛਾ।
ਜੀ।
ਤਾਂ ਇਹ ਹੁਣ ਅੱਜਕੱਲ ਫਿਰ ਤੁਸੀਂ ਡਰਮ ਪਲੇ ਕਰਦੇ ਹੋ? ਦਿਖਾਓਗੇ ਕਿਸ ਤਰੀਕੇ?
ਮਿਊਜ਼ਿਕ ਦੇ ਨਾਲ ਹੀ ਫਿਰ ਸਾਰਿਆਂ ਦੇ ਨਾਲ ਚੱਲਦਾ ਨਾ। ਹੁਣੇ ਆਪਾਂ ਕਰ ਰਹੇ ਸੀ, ਮਿਊਜ਼ਿਕ ਦੇ ਨਾਲ ਹੀ ਹੈ, ਕੋਈ ਵੀ ਮਿਊਜ਼ਿਕ ਹੈ ਉਹਦੇ ਨਾਲ ਪਲੇ ਕਰਦੇ ਆ। ਜਿੱਦਾਂ ਕੋਈ ਪਰੇਡ ਹੈ, ਪਰੇਡ ਕਰਦੇ ਆ ਤਾਂ ਜਾਂ ਕੋਈ ਵੀ ਚੀਜ਼ ਆ, ਜਿੱਦਾਂ ਹੁਣ ਰਿਪਬਲਿਕ ਡੇ ਪਰੇਡ ਤੇ ਗਏ ਸੀ ਤੇ ਫਿਰ ਉੱਥੇ ਵੀ ਆਪਾਂ ਡਰਮ ਪਲੇ ਕੀਤਾ ਸੀ।
ਦਿੱਲੀ?
ਦਿੱਲੀ ਜੀ।
ਤੇ ਤੁਸੀਂ ਇਕੱਲੇ ਹੀ ਸੀ ਇਸ ਤਰ੍ਹਾਂ ਦੇ?
ਇਕੱਲੇ ਨਹੀਂ ਸਰ, ਅੱਠ ਲੜਕੀਆਂ ਸੀਗੀਆਂ ਆਪਾਂ ਡਰਮ ਨੂੰ ਪਲੇ ਕਰਨ ਵਾਲੀਆਂ ਪੂਰੀ ਪਰੇਡ 'ਚ।
ਪਰ ਗੁਰਸਿੱਖ ਇਕੱਲੀ ਸੀ?
ਜੀ ਸਰ।
ਤਾਂ ਦੇਖੋ, ਇਹ ਇੱਕ ਵੱਡੀ ਸ਼ਾਨ ਹੈ ਕਿ ਦੁਨੀਆ ਭਰ ਦੇ, ਦੇਸ਼ ਭਰ ਤੋਂ ਜਿਹੜੀ ਲੜਕੀਆਂ ਆਈਆਂ ਸੀ, ਲੇਕਿਨ ਉਹਨਾਂ 'ਚ ਬਲਜੀਤ ਕੌਰ ਇੱਕ ਐਸੇ ਸਨ ਜਿਹੜੇ ਕਿ ਵੱਖਰੇ ਨਜ਼ਰ ਆਏ। ਤੇ ਅੱਠ ਲੜਕੀਆਂ ਦਾ ਚਯਨ ਹੋਇਆ ਤਾਂ ਅੱਠ ਲੜਕੀਆਂ 'ਚੋਂ ਇੱਕ ਲੜਕੀ ਬਲਜੀਤ ਕੌਰ, ਜੋ ਕਿ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ, ਗੁਰਸਿੱਖੀ 'ਚ ਨੇ, ਤਾਂ ਉਹਨਾਂ ਨੇ ਆਪਣੇ ਜੀਵਨ ਦੀਆਂ ਕੁਝ ਗੱਲਾਂ ਸਾਡੇ ਨਾਲ ਸ਼ੇਅਰ ਕੀਤੀਆਂ। ਹੋਰ ਵੀ ਗੱਲਬਾਤ ਕਰਾਂਗੇ। ਮੈਡਮ, ਹੋਰ ਲੜਕੀਆਂ ਨੂੰ ਕੀ ਮੋਟੀਵੇਟ ਕਰਨਾ ਚਾਹੁੰਦੇ ਹੋ? ਕਿਉਂਕਿ ਅਕਸਰ ਕਈ ਵਾਰ ਲੋਕ ਕਹਿੰਦੇ ਨੇ ਜੀ ਕਿ ਠੀਕ ਹੈ, ਅੰਮ੍ਰਿਤ ਵੇਲੇ ਜਿਹੜਾ ਉੱਠਣਾ ਉਹਨਾਂ ਨੂੰ ਵੀ ਔਖਾ ਲੱਗਦਾ, ਔਰ ਕਈ ਵਾਰ ਇਸ ਤਰ੍ਹਾਂ ਤੋਂ ਸਿੱਖੀ ਤੋਂ ਦੂਰ ਭੱਜਦੀਆਂ ਨਜ਼ਰ ਆਉਂਦੀਆਂ ਲੜਕੀਆਂ।
ਨਹੀਂ ਸਰ, ਇਦਾਂ ਦੀ ਕੋਈ ਗੱਲ ਨਹੀਂ ਹੈ। ਇਹ ਤਾਂ ਇੱਕ ਰੂਟੀਨ ਬਣ ਜਾਂਦੀ ਹੈ। ਤੁਸੀਂ ਆਪਣੇ ਮਨ 'ਚ ਕੋਈ ਵੀ ਕੰਮ ਧਾਰ ਲਓ ਤਾਂ ਉਹਨੂੰ ਕਰਨਾ ਕੋਈ ਮੁਸ਼ਕਲ ਨਹੀਂ ਹੁੰਦਾ ਮੇਰੀ ਨਜ਼ਰ 'ਚ। ਉਹ ਸਾਡੀ ਰੂਟੀਨ ਹੈ। ਵੈਸੇ ਵੀ ਤਾਂ ਫੌਜ ਵਿੱਚ ਰੂਟੀਨ ਹੁੰਦੀਆਂ ਨੇ, ਟਾਈਮ ਟੂ ਟਾਈਮ ਜਾਣਾ ਆਣਾ ਆਪਣੀ ਡਿਊਟੀ ਤੋਂ। ਇਸ ਲਈ ਸਰ, ਆਪਣੇ ਰੂਟੀਨ 'ਚ ਆਪਾਂ ਜਾਂਦੇ ਰਹਿੰਦੇ ਹਾਂ, ਕੋਈ ਦਿੱਕਤ ਨਹੀਂ ਆਉਂਦੀ ਟਾਈਮ ਟੇਬਲ ਦੀ।
ਟਾਈਮ ਟੇਬਲ ਦੀ। ਕਿੰਨੇ ਵਜੇ ਸਵੇਰੇ ਉੱਠਦੇ ਹੋ ਤੇ ਕੀ ਸਾਰਾ ਤੁਹਾਡੇ ਸਾਰੇ ਦਿਨ ਦਾ ਜਿਹੜਾ ਹੁੰਦਾ ਹੈ?
ਸਰ, ਸਵੇਰੇ ਆਪਾਂ 3 ਵਜੇ ਉੱਠਦੇ ਹਾਂ। ਉਸ ਤੋਂ ਬਾਅਦ ਫਿਰ ਅਸੀਂ ਆਪਣਾ, ਚਲੋ, ਗੁਰੂ ਮਹਾਰਾਜ ਦੀ ਦਿੱਤੀ ਹੋਈ ਦਾਤ ਦੇ ਅਨੁਸਾਰ ਆਪਣਾ ਨਿਤਨੇਮ ਕਰਕੇ ਫਿਰ ਆਪਾਂ ਪੀਟੀ ਸ਼ਡਿਊਲ ਹੁੰਦਾ ਸਾਡਾ, ਪੀਟੀ ਪਰੇਡ ਤੋਂ ਬਾਅਦ ਫਿਰ ਅੱਗੇ ਨੈਕਸਟ ਡਿਊਟੀ ਆਪਣੀ। ਡਿਊਟੀ 12 ਵਜੇ ਆ ਕੇ ਫਿਰ 2-3 ਘੰਟੇ ਰੈਸਟ ਹੁੰਦਾ ਹੈ। ਫਿਰ ਸ਼ਾਮ ਨੂੰ ਸਰ 4 ਵਜੇ ਡਿਊਟੀ, ਫਿਰ 6 ਵਜੇ ਸ਼ਾਮ ਨੂੰ ਰੋਲ ਕਾਲ ਤੋਂ ਬਾਅਦ ਫ੍ਰੀ ਹਾਂ।
ਤੇ ਇਹ ਸਾਰੇ ਤੁਹਾਡੇ ਸਾਥੀ ਨੇ ਇਸ ਵੇਲੇ? ਆਓਗੇ ਮੈਡਮ, ਸਾਰੇ ਇਕੱਠੇ ਆਓਗੇ ਜਰਾ ਮੈਡਮ ਨਾਲ?
ਜੀ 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 ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਬਿਲਕੁਲ ਇਹਨਾਂ ਦੇ ਨਾਲ ਨੇ। ਤਾਂ ਇਸ ਵੇਲੇ ਇੱਕ ਅਲੱਗ ਪਹਿਚਾਣ ਜਿਹੜੀ ਨਜ਼ਰ ਆ ਰਹੀ ਹੈ, ਉਹ ਸਿੱਖੀ ਦੀ ਵੱਖਰੀ ਪਛਾਣ ਜਿਹੜੀ ਹੈ, ਉਹ ਇਸ ਵੇਲੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਸਾਰੇ ਲੋਕ ਇਕੱਠੇ ਜਿਹੜਾ ਮਿਊਜ਼ਿਕ ਪਲੇ ਕਰਦੇ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਕੱਲੇ ਇਹਨਾਂ ਨੇ ਇੱਕ ਜਗ੍ਹਾ ਤੇ ਨਹੀਂ, ਬਲਕਿ ਰਿਪਬਲਿਕ ਡੇ ਦੇ ਉੱਤੇ ਜਾ ਕੇ ਦਸਤਾਰ ਸਜਾ ਕੇ ਜਿਹੜਾ ਹੈ ਦੇਸ਼ ਨੂੰ ਰਿਪਰੈਜ਼ੈਂਟ ਕੀਤਾ, ਸਿੱਖੀ ਨੂੰ ਰਿਪਰੈਜ਼ੈਂਟ ਕੀਤਾ। ਤਾਂ ਇਹ ਇੱਕ ਆਪਣੇ ਵਾਸਤੇ ਮਾਣ ਵਾਲੀ ਗੱਲ ਹੈ। ਤਾਂ ਬਲਜੀਤ ਜੀ, ਤੁਹਾਡਾ ਸੁਪਨਾ ਕੀ ਹੈ? ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਮੋਟੀਵੇਸ਼ਨ ਤੁਹਾਡੀ ਵਾਹਿਗੁਰੂ ਪ੍ਰਤੀ ਵੀ ਹੈ ਔਰ ਮੋਟੀਵੇਸ਼ਨ ਇਸ ਦੇਸ਼ ਪ੍ਰਤੀ ਵੀ ਹੈ, ਕਿਉਂਕਿ ਤੁਸੀਂ ਦੇਸ਼ ਦੀ ਸਭ ਤੋਂ ਵੱਡੀ ਫੋਰਸ ਦੇ ਵਿੱਚ ਹੋ।
ਜੀ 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 ਸਰ। ਸਰ, ਬਸ ਸੁਪਨਾ ਇਹੀ ਹੈ ਕਿ ਅੱਗੇ ਆਪਣੇ ਬੱਚਿਆਂ ਨੂੰ ਗਾਈਡ ਕਰਨਾ, ਵਧੀਆ ਆਪਣੇ ਕਿਸੇ ਮੁਕਾਮ ਤੇ ਪਹੁੰਚਣ, ਸਿੱਖੀ ਸਰੂਪ ਵਿੱਚ ਰਹਿ ਕੇ ਹੀ ਉਹਨਾਂ ਨੂੰ ਮੈਂ ਅੱਗੇ ਲੈ ਕੇ ਜਾਣਾ ਚਾਹੁੰਦੀ ਹਾਂ। ਹੁਣ ਆਪਾਂ ਤਾਂ ਚਲੋ ਜੋ ਵੀ ਹੈ ਗੁਰੂ ਮਹਾਰਾਜ ਦੀ ਕਿਰਪਾ ਨਾਲ ਹੈ, ਤੇ ਆਪਣੇ ਬੱਚਿਆਂ ਨੂੰ ਅੱਛੀ ਸਿੱਖਿਆ ਸਿੱਖੀ ਸਰੂਪ ਵਿੱਚ ਰਹਿ ਕੇ ਹੀ ਦੇਣਾ ਚਾਹੁੰਦੀ ਹਾਂ ਮੈਂ।
ਤਾਂ ਬਿਲਕੁਲ ਬਿਲਕੁਲ, ਬਹੁਤ ਅੱਛੀ ਗੱਲ ਹੈ ਕਿ ਤੁਸੀਂ ਇਸ ਲੈਵਲ ਤੇ ਆ ਕੇ ਵੀ ਸਿੱਖੀ ਸਰੂਪ ਦੀ ਗੱਲ। ਮੈਡਮ, ਕਿਸ ਤਰ੍ਹਾਂ लग कैसा लगता है आपको ये?
अच्छा लगता है।
दस्तार में होती अलग दिखते हैं।
अच्छा लगता है। हाँ, अलग दिखते हैं, अलग अलग पहचान है इससे, तो अच्छा लग रहा है।
आपको कैसा लगता है मैडम?
ਸਰ, ਬਹੁਤ ਵਧੀਆ ਲੱਗਦਾ ਵਾ। ਮੈਂ ਤੇ ਇਹ ਕਹਿੰਦੀ ਆ ਕਿ ਵਧੀਆ ਗੱਲ ਆ। ਅੱਜ ਕੱਲ ਬਹੁਤ ਘੱਟ ਲੋਕੀ ਜਿਹੜੇ ਇਸ ਚੀਜ਼ ਨੂੰ ਫੋਲੋ ਕਰਦੇ ਆ, ਤੇ ਮਤਲਬ ਬਹੁਤ ਵਧੀਆ ਲੱਗਦਾ ਵਾ ਜਦੋਂ ਸਾਰੇ ਦੀਦੀ ਨੂੰ ਮਤਲਬ ਸਪੈਸ਼ਲੀ ਇਸ ਚੀਜ਼ ਤੋਂ ਪਹਿਚਾਣਦੇ ਆ।
ਤਾਂ ਬਿਲਕੁਲ ਬਲਜੀਤ ਮੈਮ, ਤੁਸੀਂ ਦੇਖੋ ਕਿ ਇਹ ਇਸ ਵੇਲੇ ਟੌਰ ਟੱਪੇ 'ਚ ਨੇ। ਤਾਂ ਬਿਲਕੁਲ ਤੁਸੀਂ ਦੇਖੋ, ਆਪਣੇ ਦੇਸ਼ ਦੀ ਸੀਮਾ ਸੁਰੱਖਿਆ ਬਲ ਦੇ ਵਿੱਚ ਇਸ ਵੇਲੇ ਤੈਨਾਤ ਨੇ, ਤਾਂ ਉਹਨਾਂ ਦੀ ਇੱਕ ਅਲੱਗ ਪਛਾਣ ਹੈ ਔਰ BSF ਨੇ ਵੀ ਇਹਨਾਂ ਨੂੰ ਇੱਕ ਅਲੱਗ ਪਛਾਣ ਦਿੱਤੀ ਹੈ। ਤਾਂ ਇਹਨਾਂ ਦੇ ਕਮਾਂਡੈਂਟ ਮੈਡਮ ਵੀ ਸਾਡੇ ਨਾਲ ਮੌਜੂਦ ਨੇ। मैडम, क्या कहना चाहते हैं इनके बारे में? बलजीत मैडम किस तरह से प्ले करते हैं, जैसे हमने देखा ड्रम प्ले करते हैं, और आपको कितना मान महसूस होता है कि एक गुरसिख लड़की जो है आपके बैंड में एक ही है सिर्फ, और कहते हैं कि 1.25 लाख से एक लड़ाऊं तबे गुरु गोबिंद सिंह नाम का।
जी सर, जी सर। वैसे एक नहीं है सिख, हमारे पास कम से कम पाँच छः हैं।
सिक्खी में?
हाँ जी, पर ये एक ही है। ड्रम बजाती है सर। The main role किसी बैंड में होता है, ड्रम का होता है। उसमें बहुत आपको एफिशिएंसी, पावर, बहुत कुछ पोटेंशियल चाहिए होता है, जो इसमें खूब भरा हुआ है, और ईमानदारी भी। तो हमेशा हमारा प्रोग्राम बहुत अच्छा जाता है ड्रमर की वजह से। So all because of her. बस सर।
ਤਾਂ ਬਿਲਕੁਲ ਤੁਸੀਂ ਦੇਖੋ ਮੈਡਮ, ਡਰਮ ਵਜਾਉਣਾ ਕਿੱਡਾ ਔਖਾ ਸੀ? ਕਿਉਂਕਿ ਜਿਸ ਵੇਲੇ ਡਰਮ ਦੀ ਗੱਲ ਕਰੀਏ, ਖੈਰ ਸਿੱਖੀ 'ਚ ਤੇ ਕਿ ਵੈਸੇ ਵੀ ਅਗਰ ਢੋਲ ਦੀ ਗੱਲ ਕੀਤੀ ਜਾਏ, ਇਹਨੂੰ ਤੁਹਾਡੀ ਭਾਸ਼ਾ ਡਰਮ ਕਿਹਾ ਜਾਂਦਾ, ਸਿੱਖਾਂ 'ਚ ਢੋਲ ਕਿਹਾ ਜਾਂਦਾ, ਇੰਨਾ ਕਿੱਡਾ ਇੰਪੋਰਟੈਂਟ ਸੀ ਉਹ ਜਿਹਨੂੰ ਤੁਸੀਂ ਚੁਣਿਆ?
ਸਰ, ਜਦ ਮੈਂ ਬੈਂਡ ਵਿੱਚ ਆਈ ਸੀ, ਇਹ ਡਰਮ ਮੈਂ ਚੁਣਿਆ ਨਹੀਂ ਸੀ, ਮੈਨੂੰ ਖੁਦ ਦਿੱਤਾ ਗਿਆ ਸੀ। ਮਤਲਬ ਡਰਮ ਮੈਨੂੰ ਦਿੱਤਾ ਗਿਆ ਸੀ, ਇਹਨਾਂ ਨੇ ਮੇਰੀ ਹਾਈਟ, ਫਿਜ਼ੀਕਲ ਦੇ ਅਕੋਰਡਿੰਗ ਮੈਨੂੰ ਇਹ ਡਰਮ ਦਿੱਤਾ ਸੀ, ਕਿਉਂਕਿ ਇਹਨੂੰ ਵਜਾਉਣਾ ਥੋੜਾ ਟਫ ਹੁੰਦਾ ਹੈ, ਪਰੇਡ ਵਿੱਚ ਲੈ ਕੇ ਚੱਲਣਾ ਪੈਂਦਾ ਹੈ ਸਰ। 10 ਤੋਂ 12 ਕੇਜੀ weight ਹੈ, ਇਹਨੂੰ ਲੈ ਕੇ ਚੱਲਣਾ ਪੈਂਦਾ ਹੈ, ਆਪਣੇ ਗਲੇ 'ਚ ਟੰਗ ਕੇ ਫਿਰ ਪਰੇਡ ਕਰਨੀ ਪੈਂਦੀ ਹੈ।
10-12 ਕਿਲੋ ਦਾ weight ਤੁਸੀਂ ਲੈ ਕੇ ਚੱਲਦੇ ਹੋ?
ਹਾਂਜੀ, ਹਾਂਜੀ।
ਤਾਂ ਆਰਾਮ ਨਾਲ ਚੱਲਦੇ ਹੋ ਤੁਸੀਂ?
ਹਾਂਜੀ।
ਕਦੀ ਦਿੱਕਤ ਨਹੀਂ ਆਉਂਦੀ?
ਨਹੀਂ ਸਰ।
ਤਾਂ ਗੁਰੂ ਦਾ ਨਾਮ ਲੈ ਕੇ ਚੱਲਦੇ ਹੋ?
ਜੀ ਸਰ।
ਸ਼ੁਕਰੀਆ ਬਲਜੀਤ, ਤੁਸੀਂ ਆਪਣਾ ਸਮਾਂ ਦਿੱਤਾ। ਤਾਂ ਤੁਹਾਨੂੰ ਇਸ ਲੜਕੀ ਬਾਰੇ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਆਪਣੀ ਜਰਾ ਸ਼ਾਹੀ ਠਾਠ ਬਾਠ, ਤਾਂ ਡਰਮ ਜਿਹੜਾ ਇਸ ਵੇਲੇ ਉਹਨਾਂ ਦੀ ਜਾਨ ਹੈ। ਤਾਂ ਡਰਮ ਤੁਹਾਨੂੰ ਦਿਖਾ ਰਹੇ ਹਾਂ। ਤਾਂ ਇਸ ਵੇਲੇ ਇਹ ਡਰਮ ਦੇ ਵਜਾਉਂਦੀ ਨਜ਼ਰ ਆਉਂਦੇ ਨੇ। ਤਾਂ ਤੁਸੀਂ ਦੇਖੋ ਕਿ ਕਿਸ ਤਰੀਕੇ ਨਾਲ ਸ਼ਾਬਾਸ਼ੀ ਵੀ ਲੈਂਦੇ ਨੇ। ਤਾਂ ਗੁਰਸਿੱਖੀ ਦੇ ਤੌਰ ਦੇ ਉੱਤੇ ਬਲਜੀਤ ਕੌਰ ਨੇ ਆਪਣੀ ਇੱਕ ਅਲੱਗ ਪਛਾਣ ਬਣਾਈ ਹੈ। ਤਾਂ ਬਲਜੀਤ ਕੌਰ ਜੀ, ਇਹ ਡਰਮ ਤੁਹਾਡਾ ਹੈ, ਡਰਮ ਉਠਾ ਕੇ ਦਿਖਾਓਗੇ ਜੀ? ਤਾਂ ਬਿਲਕੁਲ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ। ਮੈਡਮ, ਡਰਮ ਨਾਲ ਕਿੰਨਾ ਕੁ ਪਿਆਰ ਹੈ ਆਪਣੇ?
ਸਰ, ਹੁਣ ਜਦ ਬੈਂਡ ਵਿੱਚ ਹਾਂ ਤਾਂ ਪਿਆਰ, ਆਪਣੇ ਇੰਸਟਰੂਮੈਂਟ ਨਾਲ ਪਿਆਰ ਹੋਏਗਾ ਤਾਂ ਪਲੇ ਕਰ ਪਾਵਾਂਗੇ। ਕੋਈ ਵੀ ਚੀਜ਼ ਹੈ, ਆਪਾਂ ਇੰਸਟਰੂਮੈਂਟ ਹੈ, ਚਾਹੇ ਆਪਣਾ ਵੈਪਨ ਹੈ, ਕੁਝ ਵੀ ਹੈ, ਅਗਰ ਸਾਡਾ ਉਹਦੇ ਨਾਲ ਪਿਆਰ ਹੀ ਨਹੀਂ ਹੋਏਗਾ ਤਾਂ ਅਸੀਂ ਉਹਨੂੰ ਪਲੇ ਕਿੱਦਾਂ ਕਰ ਪਾਵਾਂਗੇ?
ਬਿਲਕੁਲ, ਬਹੁਤ ਅੱਛਾ ਪਲੇ ਕਰਦੇ। ਸ਼ੁਕਰੀਆ ਸਮਾਂ ਦੇਣ ਵਾਸਤੇ। ਤਾਂ ਬਲਜੀਤ ਕੌਰ ਸਨ ਜਿਨ੍ਹਾਂ ਨੇ ਗੱਲਬਾਤ ਕੀਤੀ ਹੈ। ਤਾਂ ਕਿਸ ਤਰੀਕੇ ਨਾਲ ਗੁਰਸਿੱਖੀ 'ਚ ਰਹਿ ਕੇ ਉਹਨਾਂ ਨੇ BSF ਦੇ ਵਿੱਚ ਆਪਣਾ ਜੋ ਦੇਸ਼ ਦੀ ਪਰੇਡ ਹੁੰਦੀ ਹੈ, ਉਸ ਦੇ ਵਿੱਚ ਵੀ ਸ਼ਿਰਕਤ ਕੀਤੀ। ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਵਾਸਤੇ ਮਾਣ ਦੀ ਗੱਲ ਹੈ ਕਿ ਉਹ ਗੁਰਸਿੱਖ ਇੱਕ ਲੜਕੀ ਦੇ ਤੌਰ ਦੇ ਉੱਤੇ ਆਪਣਾ ਰੋਲ ਨਿਭਾ ਰਹੇ ਨੇ। ਤਾਂ ਮਕਸਦ ਦੇਸ਼ ਦੀ ਸੇਵਾ ਕਰਨਾ ਹੈ। ਤਾਂ ਦੇਸ਼ ਦੀ ਸੇਵਾ ਦੇ ਵਿੱਚ ਕੰਮ ਕਰ ਰਹੀ ਇੱਕ ਜਾਬਾਜ਼ ਲੜਕੀ ਦੀ ਕਹਾਣੀ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Wagah border, Amritsar.